ਉਹ ਬਾਬਿਓ, ਆ ਜਾਓ, ਹੁਣ ਚੱਲੀਏ। ਬਾਬਿਓ, ਚਲੋ ਚਲੋ ਚਲੋ। ਵੱਡਾ ਬਾਬਾ ਜੀ ਕਿੱਧਰ ਗਏ? Hi guys, welcome back to my channel. I hope everyone is okay. So guys, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ? ਵਾਹਿਗੁਰੂ ਜੀ ਦੀ ਕਿਰਪਾ, ਸਾਰੇ ਚੜ੍ਹਦੀ ਕਲਾ ਨਾਲ, ਅਸੀਂ ਵੀ ਚੜ੍ਹਦੀ ਕਲਾ ਵਿੱਚ ਆ। ਸੋ ਸਾਹਿਬਜ਼ਾਦੇ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਆ ਅਸੀਂ ਵਲੌਗ ਬਣਾਉਣ ਲੱਗੇ ਆ। ਸੋ ਅਸੀਂ ਚੱਲੇ ਆ ਗੁਰੂ ਘਰ ਤੇ ਰਸਤੇ ਵਿੱਚ ਦਾ ਵਲੌਗ ਤੇ ਗੁਰੂ ਘਰ ਦਾ ਵਲੌਗ ਤੁਹਾਨੂੰ ਸਾਂਝਾ ਕਰਾਂਗੇ ਅੱਜ ਤੁਹਾਡੇ ਨਾਲ। ਸੋ ਹੁਣ ਚੱਲਦੇ ਆ ਗੁਰੂ ਘਰ ਤੇ ਮਿਲਦੇ ਆ ਅਸੀਂ ਗੁਰੂ ਘਰ ਜਾ।
ਸੋ ਸਾਰੇ ਭੈਣ ਭਰਾਵਾਂ ਨੂੰ ਪਿਆਰ ਵਾਲੀ ਸਤਿ ਸ਼੍ਰੀ ਅਕਾਲ ਤੇ ਫਟਾਫਟ ਜਾਂਦੇ ਵੀ ਆ ਗੁਰੂ ਘਰ ਤੇ ਪਹੁੰਚਦੇ ਆ ਗੁਰੂ ਘਰ ਤੇ ਦਿਖਾਉਂਦੇ ਆ ਤੁਹਾਨੂੰ, ਕਰਦੇ ਆ ਦਰਸ਼ਨ। ਸੋ ਲਓ ਜੀ ਗਾਇਸ, ਫਾਈਨਲੀ ਪਹੁੰਚ ਚੁੱਕੇ ਆ ਗੁਰੂ ਘਰ ਤੇ ਕਰਦੇ ਪਏ ਆ ਦਰਸ਼ਨ। ਤੇ ਹੁਣ ਅਸੀਂ ਚੱਲਦੇ ਆ ਅਪਸਟੇਅਰਸ। ਪਹਿਲੇ ਨਾ ਤੁਹਾਨੂੰ ਇੱਕ ਵਧੀਆ ਜਿਹੀ ਚੀਜ਼ ਦਿਖਾਉਣੀ ਆ। ਸੋ ਆਹ ਦੇਖੋ, ਆਹ ਦੇਖ, ਬਹੁਤ ਹੀ ਪਿਆਰਾ ਨਾ ਡੈਕੋਰੇਸ਼ਨ ਕੀਤਾ ਹੈ ਤੇ ਇੰਨਾ ਪਿਆਰਾ ਲੱਗਦਾ। ਅਸੀਂ ਅੰਦਰ ਹੀ ਆਏ ਤੇ ਪਹਿਲੇ ਹੀ ਕਿਹਾ ਚਲੋ ਇਹਨਾਂ ਨੇ ਦਰਸ਼ਨ ਕਰਦੇ ਆ। ਸੋ ਬਹੁਤ ਹੀ ਸੋਹਣਾ ਛੋਟੇ ਛੋਟੇ ਨਿਸ਼ਾਨ ਸਾਹਿਬ ਤੇ ਡੈਕੋਰੇਟ ਕੀਤੀ ਆ। ਸੋ ਆਪਣੇ ਇਤਿਹਾਸ ਨੂੰ ਦਰਸਾਇਆ ਗਿਆ ਹੈ ਕਿ ਕਿੱਦਾਂ ਸਾਹਿਬਜ਼ਾਦੇ ਦੀ ਸ਼ਹੀਦੀ ਹੋਈ ਸੀ। ਉਹਨਾਂ ਦੇ ਫੋਟੋ ਫੋਟੋਆਂ ਦੇ ਥਰੂ ਹੀ ਤੁਹਾਨੂੰ ਲਾਈਕ ਇੱਕ ਮੈਸੇਜ ਦਿੱਤਾ ਗਿਆ ਹੈ ਕਿ ਸਾਰਾ ਬੱਚਿਆਂ ਵਾਸਤੇ ਸਪੈਸ਼ਲੀ ਆ ਸਾਰਾ ਕੁਝ ਬਣਾਇਆ ਗਿਆ ਹੈ।
ਨੀਹਾਂ ਦੇ ਛੋਟੇ ਲਾਲ ਅਮੜੀਏ ਤੇਰੇ, ਹਿਰਦੇ ਵਿੱਚ ਨੀਹਾਂ ਦੇ ਛੋਟੇ ਲਾਲ ਅਮੜੀਏ ਤੇਰੇ। ਭੁੱਬਾਂ ਮਾਰ ਮਾਰ ਕੇ ਤੇ ਮੋਤੀ ਮਹਿਰਾ ਹਾਲ ਸੁਣਾਉਂਦਾ। ਭੁੱਬਾਂ ਮਾਰ ਮਾਰ ਕੇ ਤੇ ਮੋਤੀ ਮਹਿਰਾ ਹਾਲ ਸੁਣਾਉਂਦਾ। ਹੌਕੇ ਭਰ ਦੱਸਦਾ ਸੀ, ਅੱਖੀਆਂ ਵਿੱਚੋਂ ਨੀਰ ਵਹਾਉਂਦਾ। ਹੱਦ ਹੋ ਗਈ ਦੁਨੀ ਛਾ ਕੇ ਚਾਰ ਚੁਫੇਰੇ ਹਨੇਰੇ, ਹਿਰਦੇ ਵਿੱਚ ਤੇਰੇ ਨੀਹਾਂ ਦੇ ਛੋਟੇ ਲਾਲ ਅਮੜੀਏ ਤੇਰੇ।
ਫਤਿਹ।
ਸੋ ਲੋ ਜੀ ਗਾਇਸ, ਫਾਈਨਲੀ ਬੱਚਿਆਂ ਨੇ ਕੀਤੇ ਦਰਸ਼ਨ ਤੇ ਹੁਣ ਚੱਲਦੇ ਪਏ ਆ ਥੱਲੇ। ਕਹਿੰਦੇ ਆ ਸਾਨੂੰ ਲੱਗੀ ਭੁੱਖ ਤੇ ਬੱਚਿਆਂ ਨੂੰ ਭੁੱਖ ਤੇ ਲੱਗ ਹੀ ਜਾਂਦੀ ਆ। ਸੋ ਫਤਿਹ ਸਿੰਘ ਹੋਇਆ ਅੱਜ ਤਿਆਰ ਸ਼ਿਆਰ, ਬਾਬਾ ਫਤਿਹ ਸਿੰਘ ਵਾਂਗੂ ਬਣਿਆ ਹੈ। ਕਹਿੰਦਾ ਮੈਂ ਨਾ ਬਾਬਾ ਫਤਿਹ ਸਿੰਘ ਜੀ ਬਣਨਾ। ਮੈਂ ਕਿਹਾ ਚਲੋ ਤੁਹਾਨੂੰ ਅੱਜ ਬਣਾ ਦਿੰਦੇ ਆ। ਸੋ ਲਓ ਜੀ ਗਾਇਸ, ਇੱਥੇ ਅਸੀਂ ਨਾ ਲੰਗਰ ਪ੍ਰਸ਼ਾਦਾ ਛਕਦੇ ਪਏ ਆ ਤੇ ਬੱਚੇ ਵੀ ਛਕਦੇ ਪਏ ਆ। ਸੋ ਮੈਂ ਤੇ ਇੱਕ ਦਿਨ ਫਤਿਹ ਛਕਦੇ ਪਏ ਲੰਗਰ ਤੇ ਫਤਿਹ ਸਿੰਘ ਕਰਦਾ ਪਿਆ, ਬੱਚਿਆਂ ਨੂੰ ਵੀ ਦੇਖਣ ਦਿਆ ਤੇ ਨਾਲੇ ਆਪਣਾ ਆਨੰਦ ਲੈਣ ਦਿਆ ਲੰਗਰ ਦਾ। ਸੋ ਮਜ਼ੇ ਕਰਨ ਦਿਆ ਫਤਿਹ ਸਿੰਘ। ਸੋ ਲਓ ਜੀ ਗਾਇਸ, ਆਪਾਂ ਛਕਦੇ ਹਾਂ ਤੇ ਮਿਲਦੇ ਹਾਂ ਹੁਣ ਤੁਹਾਨੂੰ ਫਿਰ। ਥੋੜ੍ਹਾ ਚਿਰ ਚੱਲਾਂਗੇ ਅਪਸਟੇਅਰਸ ਲੰਗਰ ਛਕ ਕੇ ਅਸੀਂ।
ਸਤਿ ਸ਼੍ਰੀ ਅਕਾਲ।
ਸਰਬੰਸਾਂ ਦੀ ਕਲਗੀ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪਾਵੇ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗਾਇਸ, ਫਾਈਨਲੀ ਅਸੀਂ ਨਾ ਫਿਰ ਥੱਲੇ ਆਏ ਸੀ ਤੇ ਕਹਿੰਦੇ ਅਸੀਂ ਫੇਰ ਨਾ ਦੇਖਣਾ ਆ ਤੇ ਮੈਂ ਕਿਹਾ ਚੱਲ ਮੈਂ ਵੀਡੀਓ ਬਣਾ ਲੈਣੀ। ਤੇ ਫਤਿਹ ਸਿੰਘ ਹੱਥ ਜੋੜ ਜੋੜ ਕੇ ਕਹਿੰਦਾ, ਮੰਮੀ ਮੇਰੀਆਂ ਵੀਡੀਓ ਲਾ ਦਿਓ। ਸੋ ਮੈਂ ਇਹਦੀ ਵੀਡੀਓ ਕਰ ਦਿੱਤੀ ਤੇ ਸੋ ਤੇਗਰੂ ਬੈਠ ਚੁੱਕਾ ਹੈ ਤੇ ਕਹਿੰਦਾ ਮੈਨੂੰ ਬਹੁਤ ਹੀ ਚੰਗਾ ਲੱਗਦਾ ਹੈ ਦੇਖਣ 'ਚ, ਇਹ ਬਹੁਤ ਹੀ ਪਿਆਰਾ। ਜਿਨ੍ਹਾਂ ਨੇ ਵੀ ਬਣਾਇਆ, ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਬਹੁਤ ਹੀ ਪਿਆਰਾ ਇਹਨਾਂ ਨੇ ਦਰਸਾਇਆ ਆਪਣੇ ਇਤਿਹਾਸ ਨੂੰ। ਛੋਟੇ ਬੱਚਿਆਂ ਵਾਸਤੇ ਸਪੈਸ਼ਲੀ ਇਹ ਮੈਸੇਜ ਬਣਦਾ, ਬੱਚੇ ਦੇਖਣ ਤੇ ਉਹਨਾਂ ਨੂੰ ਪਤਾ ਲੱਗਦਾ। ਸੋ ਵੈਰੀ ਬਿਊਟੀਫੁਲ ਬਣਿਆ ਹੈ ਤੇ ਸਜਾਇਆ ਹੈ ਅੱਜ, ਐਕਚੁਅਲੀ ਡੈਕੋਰੇਟ ਕੀਤਾ ਹੈ। ਸੋ ਲਓ ਜੀ ਗਾਇਸ, ਫਾਈਨਲੀ ਅਸੀਂ ਨਾ ਗੁਰਦੁਆਰੇ ਦਰਸ਼ਨ ਕਰਕੇ ਮਦਰ ਇਨ ਲੋ ਦੇ ਘਰ ਆ ਗਏ ਸੀ ਉਹਨਾਂ ਦੇ ਨਾਲ ਹੀ। ਸੋ ਹੁਣ ਚੱਲਦੇ ਪਏ ਆ ਕਾਰ ਤੇ ਬੱਚੇ ਕਰਦੇ ਆ ਫਨ ਤੇ ਥੋੜ੍ਹੀ ਜਿਹੀ ਨਾ ਅਸੀਂ ਸਬਜ਼ੀਆਂ ਲੈਣੀਆਂ ਸੀ। ਹਜੇ ਵੱਜੇ ਆ ਪੰਜ, ਬਟ ਹਨੇਰਾ ਹੋ ਹੀ ਜਾਂਦਾ ਨਾ ਇੱਥੇ ਤਾਂ ਪੰਜ ਵਜੇ ਹਨੇਰਾ ਹੋ ਜਾਂਦਾ ਤੇ ਰੋਡ ਵੀ ਚੱਲਣ ਦੀ। ਤੇ ਇਹ ਨਾ ਮਸਤੀ ਮਜ਼ਾਕ ਇਹਨਾਂ ਨੇ ਚੱਲਣ ਦੀ। ਮੈਂ ਇਹਨਾਂ ਨੂੰ ਕਿਹਾ ਨਾ ਕਰੋ, ਆ ਡੰਡਾ ਸਾਈਡ 'ਚੋਂ ਕਰ ਦਿਓ ਰਸਤੇ ਵਿੱਚ, ਤੇ ਲੱਗੇ ਦੋਵੇਂ ਭਰਾ ਮਸਤੀ ਕਰਨ। ਸੋ ਬੱਸ ਵੀ ਆਉਣ ਹੀ ਵਾਲੀ ਹੈ ਸਾਡੀ, ਬਸ ਦੋ ਮਿੰਟ ਵੇਟ ਕਰਨੇ ਆ। ਉਹਦੇ ਉੱਤੇ ਲਿਖਿਆ ਦੋ ਮਿੰਟ ਤੀਕਰ ਬੱਸ ਆ ਜਾਣੀ। ਸੋ ਇਹਨਾਂ ਨੂੰ ਮੈਂ ਕਿਹਾ ਬੱਸ ਕਰੋ, ਨਾ ਕਰੋ, ਗੰਦੀਆਂ ਮੰਦੀਆਂ ਚੀਜ਼ਾਂ ਨੂੰ ਹੱਥ ਨਾ ਲਾਓ, ਇਨਫੈਕਸ਼ਨ ਹੋ ਜਾਂਦਾ। ਤੇ ਇਹ ਸੁਣਦੇ ਨਹੀਂ ਹੈਗੇ। ਸੋ ਗੱਲਾਂ ਗੱਲਾਂ ਵਿੱਚ ਨਾ ਬੱਸ ਵੀ ਆਉਣ ਹੀ ਵਾਲੀ ਆ, ਉਹ ਦੂਰੋਂ ਆਉਂਦੇ ਹੀ ਆ ਬੱਸ। ਤੇ ਮੈਂ ਕਿਹਾ ਚਲੋ ਆਹ ਸਾਡਾ ਬਿਊਟੀਫੁਲ ਵਿਊ ਹੈਗਾ ਸਾਡੇ ਰੋਡ ਦਾ, ਸੋ ਮੇਰੇ ਲਾਈਕ ਨਾਈਸ ਲੱਗਦਾ। ਹੁਣ ਅਸੀਂ ਘਰ ਚੱਲੇ ਹਾਂ, ਬੱਸ ਸਟਾਪ 'ਤੇ ਅਸੀਂ ਖੜ੍ਹੇ ਹਾਂ ਤੇ ਇੱਥੇ ਮੈਂ ਵਲੋਗਿੰਗ ਕਰਦੀ ਹੁੰਦੀ ਹਾਂ ਹਮੇਸ਼ਾ ਜਦੋਂ ਵੀ ਇੱਥੇ ਖੜ੍ਹਦੀ ਹਾਂ। ਸੋ ਲਓ ਜੀ ਗਾਇਸ, ਗੱਲਾਂ ਗੱਲਾਂ ਵਿੱਚ ਬੱਸ ਵੀ ਆ ਗਈ ਆ। ਓਏ ਮੁੰਡਿਓ, ਆ ਜਾਓ, ਬੱਸ ਆ ਗਈ ਜੇ, ਚਲੋ ਬੈਠੋ ਫਟਾਫਟ। ਚਲੋ ਲਓ ਜੀ ਗਾਇਸ, ਅਸੀਂ ਬੈਠ ਚੁੱਕੇ ਹਾਂ ਬੱਸ ਤੇ ਤੇ ਚੱਲਦੇ ਹਾਂ ਹੁਣ ਫਟਾਫਟ ਸ਼ੋਪਿੰਗ। ਸੋ ਲਓ ਜੀ ਗਾਇਸ, ਫਾਈਨਲੀ ਅਸੀਂ ਉਤਰੇ ਹਾਂ ਬੱਸ ਤੋਂ ਤੇ ਜਾਂਦੇ ਪਏ ਆ ਤੇ ਇਹ ਦੋਨਾਂ ਭਰਾਵਾਂ ਦੇ ਨਾਲ ਲੜਦੇ ਪਏ ਆ ਤੇ ਮਸਤੀ ਵੀ ਕਰਨ ਦੇ ਆ। ਦੇਖੋ ਫਤਿਹ ਸਿੰਘ ਦਾ ਹਾਲ। ਸੋ ਲਓ ਜੀ, ਇਹ ਵੜ ਗਏ ਟੋਏ ਦੀ ਸ਼ੋਪ ਤੇ। ਮੈਂ ਇਹਨਾਂ ਨੂੰ ਕਿਹਾ ਕਿੱਥੇ ਚੱਲੇ ਹੋ, ਟੋਏ ਦੀ ਸ਼ੋਪ ਤੇ ਵੜ ਗਏ ਆ। ਸੋ ਇਹਨਾਂ ਨੂੰ ਮੈਂ ਕੁਛ ਲੈਣ ਨਹੀਂ ਦਿੱਤਾ, ਮੈਂ ਕਿਹਾ ਮੈਂ ਜਾਣਾ ਮਾਰਕਸ ਸਪੈਂਸਰ, let's go, ਬੰਦ ਨਾ ਹੋ ਜੇ। ਸੋ ਅਸੀਂ ਇੱਥੇ ਆਏ ਹਾਂ ਮਾਰਕਸ ਸਪੈਂਸਰ ਤੇ ਦੇਖਿਆ ਤੇ ਮਾਰਕਸ ਸਪੈਂਸਰ ਦੀ door close, oh my God. So holiday ਕਰਕੇ ਨਾ ਤੇ ਸ਼ੋਪਾਂ ਕੋਈ ਓਪਨ ਨਹੀਂ ਹੋਣਦੀਆਂ ਤੇ ਮੇਬੀ ਤੇ ਹੁਣ ਮੰਡੇ ਹੀ ਓਪਨ ਹੋਣਗੀਆਂ ਜਾਂ ਥੋੜ੍ਹਾ ਬਹੁਤਾ ਖੁੱਲ੍ਹਣਗੀਆਂ ਇੱਕ ਦੋ ਆਵਰ ਵਾਸਤੇ। ਸੋ ਕੱਲ੍ਹ ਨੂੰ ਵੇਖ ਲਾਂਗੇ ਸਵੇਰੇ ਸਵੇਰੇ। ਸੋ ਲਓ ਜੀ ਗਾਇਸ, ਹੁਣ ਫਟਾਫਟ ਚੱਲਦੇ ਆ ਅੱਗੇ ਨੂੰ, ਅੱਗੇ ਦੇਖਦੇ ਆ ਆਈਸਲੈਂਡ ਤੇ ਨਹੀਂ ਓਪਨ, ਜੇ ਉਹ ਓਪਨ ਹੋ ਗਏ ਤੇ ਫਿਰ ਉੱਥੋਂ ਕੁਛ ਲੈ ਲਾਂਗੇ। ਸੋ ਆਹ ਵੇਖੋ ਇਹਨਾਂ ਦਾ ਹਾਲ, ਇਹ ਲੜੀ ਜਾਂਦੇ ਆ ਤੇ ਇੱਧਰ ਸ਼ੋਪ ਤੇ ਵੜ ਗਏ ਆ। ਓ my goodness. So let's go, ਅਸੀਂ ਅੱਗੇ ਨੂੰ ਚੱਲਦੇ ਆ। ਕਿੰਨੀ ਪਿਆਰੀ ਡੈਕੋਰੇਸ਼ਨ ਗਾਇਸ ਲੱਗਣ ਦੀ ਆ ਤੇ ਇਹ ਰੋਡਾਂ ਵੀ ਲਿਸ਼ਕਣ ਦੀਆਂ ਤੇ ਉੱਤੇ ਪਿਆਰੀਆਂ ਪਿਆਰੀਆਂ ਲਾਈਟਾਂ ਡੈਕੋਰੇਟ ਹੋਈ ਹੋਈ ਆ। ਸੋ ਆਈਸਲੈਂਡ ਤੇ ਓਪਨ ਹੈਗੀ ਆ, ਇਹਨਾਂ ਨੂੰ ਦਿਖਾਲਦੀ ਆ ਆਈਸਲੈਂਡ ਓਪਨ ਆ। ਸੋ ਇੱਥੇ ਵੜ ਗਏ ਆ ਹੁਣ, ਇਹ ਫਿਫਟੀ ਪਰਸੈਂਟ ਆਫ ਲੱਗੀ ਆ ਤੇ ਇਹ ਕਹਿੰਦੇ ਹੁਣ ਕੱਪੜੇ ਲੈਣੇ ਆ ਅਸੀਂ। ਤੇ ਮੈਂ ਇਹਨਾਂ ਨੂੰ ਕਿਹਾ ਹਜੇ ਨਹੀਂ, ਇੱਕ ਸੇਲਾਂ ਲੱਗ ਗਈਆਂ ਨਾ, ਇਸ ਕਰਕੇ ਆਫਟਰ ਕ੍ਰਿਸਮਸ ਤੋਂ ਨਾ ਇੱਥੇ ਸੇਲਾਂ ਲੱਗ ਜਾਂਦੀਆਂ। ਤੇ ਫਿਰ ਇਹਨਾਂ ਨੇ ਹਾਏ ਪਾਏ ਆ ਬਾਣੇ ਕਿ ਅਸੀਂ ਸਿੱਧਾ ਗੁਰਦੁਆਰੇ ਆਏ, ਪਹਿਲੀ ਵਾਰ ਬਾਣੇ ਪਾ ਕੇ ਨਾ ਤੇ ਅਸੀਂ ਇੱਥੇ ਨਿਕਲੇ ਆ ਰੋਡ ਦੇ ਉੱਤੇ, ਉਹ ਵੀ ਰਾਤ ਦਾ ਟਾਈਮ, ਤੇ ਮੈਨੂੰ ਤਾਂ ਥੋੜ੍ਹਾ ਜਿਹਾ ਹੋਰ ਤਰ੍ਹਾਂ ਫੀਲ ਹੋਣ ਦਿਆ ਸੀ, ਬਟ ਨਾਈਸ ਲੱਗਾ ਸੀ। ਚਲੋ ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਦੇ ਦਿਨ ਵੀ ਚੱਲਣ ਦੇ ਆ ਤੇ ਨਾਲ ਮੈਂ ਕਿਹਾ ਚਲੋ ਬੱਚੇ ਬਾਣੇ ਪਾਏ ਆ, ਸੋਹਣੇ ਲੱਗਦੇ ਆ। ਕਾਫੀ ਜਣਿਆਂ ਨੇ ਇਹਨਾਂ ਦੀ ਤਾਰੀਫ ਕੀਤੀ, ਬੱਸ 'ਤੇ ਵੀ, ਲਾਈਕ ਇੰਗਲਿਸ਼ ਪੀਪਲ ਨੇ ਵੀ, ਬਲੈਕ ਪੀਪਲ ਨੇ ਵੀ ਬਹੁਤ ਇਹਨਾਂ ਦੀ ਤਾਰੀਫ ਕੀਤੀ ਦੋਨਾਂ ਭਰਾਵਾਂ ਦੀ, ਕਹਿੰਦੇ ਬਹੁਤ ਹੀ ਪਿਆਰੇ ਲੱਗਣ ਦੇ ਆ। ਤੇ ਉਹਨਾਂ ਨੂੰ ਮੈਂ ਚਾਰ ਸਾਹਿਬਜ਼ਾਦੇ ਬਾਰੇ ਦੱਸਣ ਦੀ ਸੀ ਤੇ ਆਹ ਵੇਖੋ ਇਹਨਾਂ ਦੇ ਕੰਮ, ਇਹ ਕੱਪੜੇ ਪਸੰਦ ਕਰਨ ਦੇ ਦੋਨੇ ਭਰਾ। ਸੋ ਫਤਿਹ ਨੂੰ ਜਿਹੜੇ ਪਸੰਦ ਆਏ ਆ ਫਤਿਹ ਨੇ ਲਏ ਆ, ਮੈਂ ਬਟ ਮੈਂ ਲੈ ਕੇ ਨਹੀਂ ਦਿੱਤੇ, ਮੈਂ ਪੈਸੇ ਨਹੀਂ ਲੈ ਕੇ ਆਈ। ਮੈਂ ਕਿਹਾ ਸੋ ਪਾਪਾ ਆਉਣਗੇ ਉਹਨਾਂ ਦੇ ਨਾਲ ਲਿਓ, ਮੇਰੇ ਨਾਲ ਨਹੀਂ ਲੈ ਸਕਦੇ ਹਜੇ, ਬਸ ਤੁਸੀਂ ਚੂਜ਼ ਕਰ ਲਓ ਫਿਰ ਆਣ ਕੇ ਲੈ ਲਿਓ, ਮੈਂ ਇਹਨਾਂ ਨੂੰ ਕਿਹਾ ਇੱਦਾਂ। ਸੋ ਬਾਣੇ ਪਾ ਕੇ ਫਸਟ ਟਾਈਮ ਆਏ ਆ ਇਹ ਸ਼ੋਪਿੰਗ, ਉਹ ਵੀ ਕੱਪੜਿਆਂ ਦੀ, ਤੇ ਤੇ ਗਰੁੱਪ ਤੇ ਪੂਰਾ ਨਿਹੰਗ ਸਿੰਘ ਬਣਿਆ। ਸੋ ਲਓ ਜੀ ਗਾਇਸ, ਹੁਣ ਅਸੀਂ ਚੱਲਦੇ ਹਾਂ, ਪੂਰਾ ਨਿਹੰਗ ਸਿੰਘ। ਇੱਧਰ ਵੇਖੋ, so beautiful, oh my God, ਕਿੰਨਾ ਪਿਆਰਾ ਲੱਗਣ ਦਿਆ ਨਾ। ਇਹਨਾਂ ਨੇ ਨਾ ਕ੍ਰਿਸਮਸ ਹੁੰਦੀ ਹੈ ਨਾ ਇੱਥੇ ਗੋਰਿਆਂ ਦੀ, ਤੇ ਇਹਨਾਂ ਨੇ ਡੈਕੋਰੇਸ਼ਨ ਕੀਤੀ ਤੇ ਇੱਥੇ ਬੱਚੇ ਪਲੇ ਕਰਨ ਦੇ ਤੇ ਫਤਿਹ ਵੀ ਚੜ੍ਹ ਗਿਆ। ਤੇ ਤੇ ਗਰੁੱਪ ਕਹਿੰਦਾ ਮੈਨੂੰ ਠੰਡ ਲੱਗਣ ਦੀ, ਤੇ ਉਹ ਵੜ ਗਿਆ ਆਈਸਲੈਂਡ ਤੇ ਮੈਨੂੰ ਕਹਿੰਦਾ ਮੈਂ ਕੁਛ ਲੈ ਕੇ ਆਉਣਾ, ਤੁਸੀਂ ਅੱਗੇ ਚੱਲੋ, ਫੇਰ ਵਾਪਸ ਗਿਆ ਆਈਸਲੈਂਡ। ਸੋ ਲਓ ਜੀ ਗਾਇਸ, ਹੁਣ ਅਸੀਂ ਇੱਥੇ ਖਲੋਤੇ ਹਾਂ, ਫਤਿਹ ਕਰਦਾ ਪਿਆ ਪਲੇ ਆਪਣੇ ਫਰੈਂਡਾਂ ਦੇ ਨਾਲ। ਇਹਨੂੰ ਇੱਕ ਦੋ ਉਹਦੇ ਸਕੂਲ ਦੇ ਪੁਰਾਣੇ ਸਕੂਲ ਦੇ ਫਰੈਂਡ ਦਿਖ ਗਏ ਸੀ ਤੇ ਉਹਨਾਂ ਦੇ ਨਾਲ ਚੜ੍ਹ ਗਿਆ। ਸੋ ਇੱਥੇ ਨਾ ਘਰ ਦੇ ਕੋਲ ਹੀ ਆ, ਇਹ ਟਾਊਨ ਹਾਲ ਹੈਗਾ ਸਾਡੇ ਘਰ ਦੇ ਕੋਲ ਹੀ ਆ। ਸੋ ਲਓ ਜੀ ਗਾਇਸ, ਕਿੰਨਾ ਪਿਆਰਾ ਬਿਊਟੀਫੁਲ ਵਿਊ ਹੈ ਤੇ ਤੁਸੀਂ ਕਰੋ ਇੰਜੋਏ ਤੇ ਮੈਂ ਵੀ ਬਣਾਉਂਦੀ ਹਾਂ ਵਲੋਗਿੰਗ।
ਬਾਬਾ, ਓ ਬਾਬਾ, ਇੱਧਰ ਆ ਜਾ। ਓ ਫਤਿਹ ਸਿੰਘ, ਓ ਬਾਬਿਓ, ਆ ਜਾਓ, ਹੁਣ ਚੱਲੀਏ। ਬਾਬਿਓ, ਚਲੋ ਚਲੋ ਚਲੋ। ਵੱਡਾ ਬਾਬਾ ਜੀ ਕਿੱਧਰ ਗਏ? ਉਹ ਬਾਬਾ ਕਿੱਧਰ ਗਿਆ?
ਉੱਤਰ ਗਏ।
ਉਹ ਚਲੋ ਫਤਿਹ ਸਿੰਘ ਜੀ, ਚਲੋ ਚਲੋ।
ਸੋ ਲਓ ਜੀ ਗਾਇਸ, ਅਸੀਂ ਆਏ ਹਾਂ ਹੁਣ ਸੇਨਸਬਰੀ। ਤੇਗਾ ਵੀ ਇੱਥੇ ਵੜਿਆ ਆ। ਮੈਂ ਸੋਚਿਆ ਸੀ ਉੱਥੇ ਆ ਤੇ ਇਹਦੇ ਅੰਦਰ ਹੀ ਵੜਿਆ ਸੀ। ਦੇਖ ਲਿਆ ਇਹਨੂੰ, ਉਹਨੇ ਹੱਥ ਕੀਤਾ, ਕਹਿੰਦਾ ਅੰਦਰ ਆ ਜਾਓ। ਸੋ ਉਹ ਵੀ ਸਮਾਨ ਲੈਂਦੇ। ਸੋ ਇੱਥੋਂ ਥੋੜ੍ਹੇ ਬਹੁਤੇ ਅਸੀਂ ਲੈਂਦੇ ਹਾਂ ਸਬਜ਼ੀਆਂ, ਫਰੂਟ ਤੇ ਫਿਰ ਫਟਾਫਟ ਚੱਲਦੇ ਹਾਂ ਘਰ ਨੂੰ। ਫਟਾਫਟ ਲੈਂਦੇ ਹਾਂ ਤੇ ਇਹਨੂੰ ਵੇਖੋ ਫਤਿਹ ਦਾ ਹਾਲ, ਇਹ ਕਦੀ ਕੁਛ ਕਦੀ ਕੁਛ ਚੂਜ਼ ਕਰਨ ਦਿਆ। ਬਟ ਮੈਂ ਇੱਕ ਦੋ ਗੋਭੀ ਵਗੈਰਾ, ਆਲੂ ਲੈ ਲਏ ਆ। ਸੋ ਮੈਂ ਕਿਹਾ ਚਲ ਘਰ ਜਾ ਕੇ ਹੀ ਬਣਾ ਲਾਂਗੇ ਦੁੱਧ ਵਗੈਰਾ। ਪਰ ਸਾਡੀ ਨਾ ਲਿਫਟ ਵੀ ਖਰਾਬ ਆ ਤੇ ਉਦੋਂ ਦੀ ਇੱਕ ਵੀਕ ਹੋ ਚੱਲੀ, ਲਿਫਟ ਹੀ ਨਹੀਂ ਹਲੇ ਸਹੀ ਹੋਈ ਤੇ ਆਹ ਸਾਰੇ ਸੈਲਫ ਖਾਲੀ ਪਏ ਆ। ਜੋ ਮੈਂ ਬ੍ਰੈਡਾਂ ਲੈਣੀਆਂ ਸੀ, ਉਹ ਹੈਗੀਆਂ ਹੀ ਨਹੀਂ। ਸੋ ਲਓ ਜੀ ਗਾਇਸ, ਫਟਾਫਟ ਬੈਠੇ ਆ ਬੱਸ 'ਤੇ ਤੇ ਪਹੁੰਚਦੇ ਆ ਘਰ ਤੇ ਮਿਲਦੇ ਆ ਹੁਣੇ ਤੁਹਾਨੂੰ। ਸੋ ਲਓ ਜੀ ਗਾਇਸ, ਫਾਈਨਲੀ ਪਹੁੰਚ ਚੁੱਕੇ ਆ ਘਰ ਦੇ ਕੋਲ ਤੇ ਹੁਣ ਚੱਲਦੇ ਆ ਘਰ ਫਟਾਫਟ।
ਸੋ ਲਓ ਜੀ ਗਾਇਸ, ਫਾਈਨਲੀ ਪਹੁੰਚ ਚੁੱਕੇ ਆ ਘਰ ਦੇ ਕੋਲ ਹੀ ਤੇ ਪਹੁੰਚਦੇ ਆ ਘਰ ਤੇ ਪੀਂਦੇ ਆ ਕੱਪ ਆਫ ਟੀ ਤੇ ਫਿਰ ਮਿਲਦੇ ਆ ਤੁਹਾਨੂੰ। ਬਸ ਬਹੁਤ ਹੀ ਜ਼ਿਆਦਾ ਡਾਰਕ ਹੋ ਗਿਆ ਤੇ ਹਨੇਰਾ, ਤੇ ਹੁਣ ਫਟਾਫਟ ਚੱਲਦੇ ਆ ਘਰ। ਬਸ ਬੱਚੇ ਸੋ ਟਾਇਰਡ ਤੇ ਆਲਰੇਡੀ ਅੱਗੇ ਭੱਜ ਚੁੱਕਾ ਹੈ। ਮੈਂ ਤੇ ਫਤਿਹ ਸਿੰਘ ਜਾਂਦੇ ਪਏ ਆ। ਸੋ ਗਾਇਸ, ਸਵੇਰ ਦੇ ਅਸੀਂ ਨਿਕਲੇ ਸੀ, ਹੁਣ ਆਏ ਆ ਘਰ ਤੇ ਮਦਰ ਲੋ ਦੇ ਘਰ ਚਲ ਗਏ ਸੀ ਤੇ ਫਿਰ ਅਸੀਂ ਹੁਣ ਬੱਚੇ ਆ ਸੋ ਟਾਇਰਡ, ਹੁਣ ਚੱਲਦੇ ਆ ਘਰ, ਪੀਂਦੇ ਆ ਕੱਪ ਆਫ ਟੀ।
ਸੋ ਮਿਲਦੇ ਆ ਨੈਕਸਟ ਵਲੌਗ ਤੇ। Bye bye guys, look after yourself, bye.